ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਤਪਾ ਪੱਖੋ ਕੈਂਚੀਆਂ ਰੋਡ ਤੇ ਬਾਈ ਦਾ ਬਸਤੀ ਆ, ਠੀਕ ਹੈ ਨਾ। ਮੇਨ ਰੋਡ ਬਾਈ ਦੇ ਜਮਾਂ ਨੇੜੇ ਦੀ ਜਾਂਦਾ, ਠੀਕ ਹੈ ਨਾ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹਾਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਈ ਜੀ ਦਾ ਆਪਾਂ ਨੰਬਰ ਲਾਵਾਂਗੇ ਭਰਾ ਸਕਰੀਨ ਤੇ, ਕਿਉਂਕਿ ਕੱਲ੍ਹ ਨੂੰ ਸੇਲ ਹੋ ਜਾਂਦੀ ਹੈ, ਮੁੜ ਕੇ ਫੋਨ ਵੱਧ ਆਉਂਦੇ ਆ। ਘਰੇਲੂ ਵੱਛੀ ਆ, ਪਲੂਣ ਆ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਕਾਲਾ ਬਾਈ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਬਾਈ ਆਪਣੀ ਘਰ ਦੀ ਵੱਛੀ ਹੈਗੀ।
ਠੀਕ ਹੈ।
ਹਾਂ, ਇਹਦੀ ਮਾਂ ਨੇ ਕੱਢਿਆ ਦੁੱਧ ਬਾਈ ਬਾਈ ਲੀਟਰ ਨੇ।
ਠੀਕ ਹੈ ਜੀ।
ਤੇ ਹੁਣ ਪਸ਼ੂ ਜ਼ਿਆਦੇ ਹੋਣ ਕਰਕੇ ਸਾਨੂੰ ਮਾਲ ਨਹੀਂ ਹੁੰਦੀ, ਇਸ ਕਰਕੇ ਸੇਲ ਕਰਦੇ ਆ ਬੱਚੀ ਦੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਿਨ ਬਾਕੀ ਹੈ ਜੀ ਇਹਦੇ ਲਈ?
ਇਹ ਲੈ ਜੂ ਬਾਈ ਦਸ ਦਿਨ ਹਜੇ ਬਾਕੀ, ਦਸ ਬਾਰਾਂ।
ਦਸ ਦਿਨ ਲੈ ਜੂਗੀ।
ਹਾਂ ਹਾਂ, ਕਾਪੀ ਤੇ ਤਾਂ ਨਹੀਂ ਲਿਖਿਆ, ਊਂ ਬੁੜੀਆਂ ਦੀ ਯਾਦ ਆ ਬਾਈ।
ਠੀਕ ਹੈ, ਲਿਖੇ ਪਿਆ ਆਪਣੇ ਕਾਪੀ ਤੇ? ਠੀਕ ਹੈ ਜੀ। ਹਾਂਜੀ ਵੀ ਰੇਟ ਇਹਦਾ
ਰੇਟ ਕਰ ਲਾਂਗੇ ਬਾਈ ਆਪਾਂ, ਕੋਈ ਗੱਲ ਨਹੀਂ।
ਫੋਨ ਤੇ ਕਰੋਗੇ?
ਹਾਂ, ਫੋਨ ਤੇ ਹੀ ਕਰ ਲਾਂਗੇ, ਕੋਈ ਚੱਕਰ।
ਹਲੇ ਕੱਚੀ ਆ?
ਹਜੇ ਲੈ ਜੂ ਬਾਈ ਦਸ ਬਾਰਾਂ ਦਿਨ ਹਜੇ।
ਅੱਛਾ, ਤਾਂ ਕਰਕੇ ਰੇਟ ਕਰ ਰਹੇ।
ਹਾਂ, ਮੌਕੇ ਤੇ ਕਰ ਲਾਂਗੇ ਰੇਟ।
ਠੀਕ ਹੈ ਜੀ। ਹਲੇ ਲੇਵ ਢਿੱਲਾਂ ਢੁੱਲਾਂ ਬਹੁਤ ਪਈਆਂ।
ਤੇ ਲੱਡੂ ਲਾ ਬਹੁਤ ਪਈ ਆ ਬਾਈ, ਵੱਛੀ ਠੰਡੀ ਹੈਗੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲਓ ਜੀ, ਕਰਮਾਂ ਵਾਲੀ।
ਹੂੰ,
ਲਓ ਜੀ।
ਠੰਡੀ ਹੈ ਵੱਛੀ, ਕੋਈ ਚੱਕਰ ਨਹੀਂ ਬਾਈ, ਜਿਵੇਂ ਮਰਜ਼ੀ ਚੱਕਰੀ, ਬੱਚੇ ਫਿਰਦੇ ਰਹਿਣ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਹਲੇ ਭਲਾ ਭੁਲਾ ਬੰਨਣ ਵਾਲੀਆਂ ਪਈਆਂ ਜੀ, ਬੰਨ੍ਹਣਾ ਨਹੀਂ ਸੀ।
ਹਾਂ ਹਾਂ, ਬੰਨੀ ਨਹੀਂ ਬਾਈ, ਠੰਡੀ ਹੈ ਬਾਈ ਵੱਛੀ, ਹੋਈ ਨਹੀਂ, ਇਸ ਤਾਂ ਗੌਰ ਹੀ ਨਹੀਂ ਕਰੀ ਕਿਤੇ ਤੇ।
ਠੀਕ ਹੈ ਜੀ। ਇੱਕ ਗਰਮੀ ਬਹੁਤ ਘੱਟ ਮੰਨਦੀ ਹੈ ਜੀ।
ਹਾਂ
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਬਾਈ, ਤੋਰ ਦੋ ਮਾੜਾ ਜਿਹਾ, ਤੋਰ ਦੋ, ਤੋਰ ਦੋ।
ਹਾਂਜੀ ਹਾਂਜੀ ਬਾਈ, ਤੋਰਾਂ
ਇੱਧਰ ਹੀ ਤੋਰ ਲਓ ਭਾਵੇਂ ਜਿੱਧਰ ਨੂੰ, ਜੇ ਭੱਜੂਗੀ ਨਹੀਂ ਤਾਂ ਇੱਧਰ ਹੀ ਤੋਰ ਲਓ। ਕੋ ਪਸ਼ੂਆਂ ਦਾ ਕਰਕੇ ਉੱਧਰ। ਲਓ ਭਰਾ, ਘਰੇਲੂ ਵੈੜ ਆ ਤੇ ਕਰਮ ਵਾਲੀ ਦੀਆਂ ਢਿੱਲਾਂ ਢੁੱਲਾਂ ਵਾਲੇ ਪਈਆਂ। ਠੀਕ ਹੈ ਜੀ। ਤੋਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਬੰਦ ਜੀ, ਬੰਦ, ਇੱਥੇ ਬੰਦ
ਲੈ ਚਲੋ ਉੱਧਰ।
ਬੰਦ ਬੰਦ ਬੰਦ। ਹਾਂ, ਇੱਕ ਹੋਰ। ਠੀਕ ਹੈ ਜੀ। ਲਓ ਜੀ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਘਰੇਲੂ ਗਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.